ਸਾਨੂੰ ਪੁਰਾਣੇ ਸੱਭਿਆਚਾਰ ਦੀ ਇੱਕ ਝਲਕ ਜਿਹੀ ਦਿਖਾਈ ਦਿੱਤੀ ਤੇ ਅਸੀਂ ਇੰਨੇ ਮਜਬੂਰ ਹੋ ਗਏ ਕਿ ਉਸ ਬਜ਼ੁਰਗ ਦੇ ਨਾਲ ਗੱਲ ਕਰਨ ਦੇ ਲਈ ਸਾਡਾ ਮਨ ਬੜਾ ਉਤਸੁਕ ਹੋ ਗਿਆ।
ਉਦੋਂ ਦੇ ਉਹ ਬ- ਪਿਤਾ ਜੀ ਗੁਜ਼ਰ ਗਏ, ਆਪ ਜੱਦੇ ਕਰਦੇ ਇਹਨਾਂ ਨੂੰ, ਮੁੰਡਿਆਂ ਨੂੰ ਵੀ ਕਹਿੰਦੇ ਵੀ ਕਰੋ ਤੁਸੀਂ ਇੰਝ ਕਰਦੇ। ਛੋਟਾ ਜਿਹਾ ਹੀ ਸੀਗਾ ਮੈਂ ਤਾਂ ਜੀ, ਮਾਂ ਪਿਓ ਨੇ ਸਿਖਾਇਆ ਤਾ ਸੀਗਾ ਇਹ ਕੰਮ, ਜਦ ਤੋਂ ਕਰਦੇ ਰਹੇ ਹਾਂ ਕਿ ਕੰਮ ਬਹੁਤ ਹੋ ਗਿਆ ਟਾਈਮ। ਪਿਤਾ ਜੀ ਸਾਡੇ ਕਰਦੇ ਸੀਗੇ ਇਹ ਕੰਮ, ਜਦ ਉਹਨਾਂ ਨੂੰ ਦੇਖ ਕੇ ਮੈਂ ਲੱਗਾ ਕੰਮ ਕਰਨ, ਯਾਨੀ ਉਹ ਛਟੀਆਂ ਛੁੱਟੀਆਂ ਕੱਢ ਕੇ ਦੇ ਦਿੰਦਾ ਸੀ, ਮੈਂ ਬਣਾਉਣ ਲੱਗਾ ਸੀ।
ਮਲੇਰਕੋਟਲਾ ਦੇ ਵਿੱਚ ਆਏ ਸੀ ਤੇ ਮਲੇਰਕੋਟਲਾ ਦੇ ਨਾਲ ਲੱਗਦੇ ਪਿੰਡ ਸੰਗਾਲਾ ਵਿਖੇ ਇੱਕ ਬਜ਼ੁਰਗ ਦਿਖਿਆ, ਜਿਸ ਨੂੰ ਮਿਲਣ ਦੇ ਲਈ ਅਸੀਂ ਮਜਬੂਰ ਹੋ ਗਏ ਤੇ ਦੱਸ ਦਈਏ ਕਿ ਉਸ ਬਜ਼ੁਰਗ ਦੇ ਵਿੱਚੋਂ ਸਾਨੂੰ ਪੁਰਾਣੇ ਸੱਭਿਆਚਾਰ ਦੀ ਇੱਕ ਝਲਕ ਜਿਹੀ ਦਿਖਾਈ ਦਿੱਤੀ ਤੇ ਅਸੀਂ ਇੰਨੇ ਮਜਬੂਰ ਹੋ ਗਏ ਕਿ ਉਸ ਬਜ਼ੁਰਗ ਦੇ ਨਾਲ ਗੱਲ ਕਰਨ ਦੇ ਲਈ ਸਾਡਾ ਮਨ ਬੜਾ ਉਤਸੁਕ ਹੋ ਗਿਆ। ਪੁਰਾਣੇ ਸਮਿਆਂ ਦੇ ਵਿੱਚ ਜਦੋਂ ਮਾਂ ਕਹਿੰਦੀ ਹੈ ਵੀ ਚੁੱਲ੍ਹੇ ਚੌਂਕੇ ਤੇ ਬਹਿੰਦੀ ਸੀ ਤਾਂ ਕੋਲ ਇੱਕ ਜਿਹੜਾ ਲੱਕੜਾਂ ਦਾ ਬਣਿਆ ਹੋਇਆ ਛਾਬਾ ਹੁੰਦਾ ਸੀ ਤੇ ਦੱਸ ਦਈਏ ਅ, ਗੋਹਾ ਕੂੜਾ ਸੁੱਟਣ ਦੇ ਲਈ ਅ, ਘਰ ਦੀਆਂ ਸਵਾਣੀਆਂ ਨੇ ਉਹ ਇੱਕ ਲੱਕੜ ਦਾ ਬਣਿਆ ਹੋਇਆ ਟੋਕਰਾ ਤੇ ਉਸ ਦੇ ਨਾਲ ਘਰ ਦਾ ਗੋਹਾ ਕੂੜਾ ਜਿਹੜਾ ਉਹ ਘਰ ਤੋਂ ਬਾਹਰ ਸੁੱਟਣ ਜਾਂਦੇ ਸੀ ਤੇ ਉਹ ਕਿਤੇ ਨਾ ਕਿਤੇ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਹੈ। ਲੋਕਾਂ ਦਾ ਰੁਝਾਨ ਕਹਿ ਲਈਏ ਅ, ਦੁਨੀਆ ਨਵੀਂ ਤਕਨੀਕ ਦੇ ਵੱਲ ਚੱਲ ਪਈ ਤੇ ਹੌਲੀ ਹੌਲੀ ਜਿਹੜਾ ਅ, ਤਰੱਕੀ ਹੈ ਜਿਹੜੀ ਅਜਿਹੀਆਂ ਚੀਜ਼ਾਂ ਦੇ ਉੱਤੇ ਪਰਦੇ ਪਾਉਂਦੀ ਗਈ ਤੇ ਇਹ ਚੀਜ਼ਾਂ ਸਾਡੇ ਕੋਲੋਂ ਦੂਰ ਕਰਦੀ ਰਹੀ। ਤੇ ਅ, ਗੱਲਬਾਤ ਕਰਨ ਲਈ ਸਾਡੇ ਕੋਲੇ ਬਜ਼ੁਰਗ ਮੌਜੂਦ ਨੇ, ਅ, ਗੱਲਬਾਤ ਕਰਦੇ ਆ। ਬਾਪੂ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਨਿਰੰਜਨ ਸਿੰਘ ਜੀ।
ਨਿਰੰਜਨ ਸਿੰਘ। ਉਮਰ ਕਿੰਨੀ ਹੋ ਗਈ? ਪਹਿਲਾਂ ਤਾਂ ਮੈਨੂੰ ਬਾਪੂ ਜੀ ਉਮਰ ਦੱਸੋ ਤੁਹਾਡੀ।
ਉਮਰ ਸੱਤਰ ਕੁ ਦੇ ਲਗਭਗ ਹੈ।
ਸੱਤਰ ਸਾਲ ਦੇ ਲਗਭਗ।
ਹੂੰ।
ਤੇ ਅ, ਅਸੀਂ ਲੰਘੇ ਜਾ ਰਹੇ ਸੀਗੇ ਤੇ ਅ, ਸਾਨੂੰ ਤੁਸੀਂ ਦਿਖੇ ਵੀ ਟੋਕਰੇ ਬਣਾ ਰਹੇ ਹੋ ਤੇ ਮਨ ਨੇ ਕਿਹਾ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਤੇ ਬਾਪੂ ਜੀ, ਸਭ ਤੋਂ ਪਹਿਲਾਂ ਇਹ ਦੱਸੋ ਵੀ ਟੋਕਰੇ ਬਣਾਉਣ ਦਾ ਕੰਮ ਕਿੰਨੇ ਸਮੇਂ ਤੋਂ ਕਰਦੇ ਆ ਰਹੇ ਹੋ ਜੀ?
ਛੋਟਾ ਜਿਹਾ ਹੀ ਸੀਗਾ ਮੈਂ ਤਾਂ ਜੀ, ਮਾਂ ਪਿਓ ਨੇ ਸਿਖਾਇਆ ਤਾ ਸੀਗਾ ਇਹ ਕੰਮ, ਜਦ ਤੋਂ ਕਰਦੇ ਰਹੇ ਹਾਂ ਕਿ ਕੰਮ ਬਹੁਤ ਹੋ ਗਿਆ ਟਾਈਮ, ਯਾਨੀ ਦਸ ਕੁ ਸਾਲਾਂ ਦਾ ਸੀ ਜਦੋਂ ਮੈਂ ਇਹ ਕੰਮ ਕਰਨ ਲੱਗਾ।
ਹੂੰ ਹੂੰ ਦਸ ਸਾਲਾਂ ਤੋਂ ਕਹਿ ਲਈ ਵੀ ਪਿਤਾ ਪੁਰਖੀ ਤੁਹਾਡੇ ਪਿਤਾ ਸਾਹਿਬ ਵੀ, ਪਿਤਾ ਜੀ ਇਹੀ ਕੰਮ ਕਰਦੇ?
ਹਾਂ ਜੀ ਹਾਂ, ਪਿਤਾ ਜੀ ਸਾਡੇ ਕਰਦੇ ਸੀਗੇ ਇਹ ਕੰਮ।
ਹੂੰ
ਚਲੋ ਉਹਨਾਂ ਨੂੰ ਦੇਖ ਕੇ ਮੈਂ ਲੱਗਾ ਕੰਮ ਕਰਨ, ਯਾਨੀ ਉਹ ਛਟੀਆਂ ਛੁੱਟੀਆਂ ਕੱਢ ਕੇ ਦੇ ਦਿੰਦਾ ਸੀ, ਮੈਂ ਬਣਾਉਣ ਲੱਗਾ ਸੀ।
ਹੂੰ ਹੂੰ ਠੀਕ ਹੈ।
ਚਲੋ ਆ ਹੁਣ ਉਦੋਂ ਦੇ ਉਹ ਬ- ਪਿਤਾ ਜੀ ਗੁਜ਼ਰ ਗਏ, ਆਪ ਜੱਦੇ ਕਰਦੇ ਇਹਨਾਂ ਨੂੰ ਮੁੰਡਿਆਂ ਨੂੰ ਵੀ ਕਹਿੰਦੇ ਵੀ ਕਰੋ ਤੁਸੀਂ ਇੰਝ ਕਰਦੇ।
ਤੇ ਬਾਪੂ ਜੀ, ਕੰਮ ਇਹ ਵੈਸੇ ਕਹਿ ਲਈਏ ਇੰਨਾ ਸੌਖਾ ਵੀ ਨਹੀਂ, ਤੇ ਤੁਹਾਡੇ ਹੱਥ ਹੱਥ ਦੱਸ ਰਹੇ ਨੇ ਵੀ ਮਿਹਨਤ ਬਹੁਤ ਲੱਗਦੀ ਹੈ।
ਆਹ ਦੇਖੋ
ਪਹਿਲਾਂ ਤਾਂ ਇਹ ਦੱਸੋ ਵੀ ਮਿਹਨਤ ਦਾ ਮੁੱਲ ਪੂਰਾ ਮਿਲ ਜਾਂਦਾ ਜੀ? ਕਿਉਂਕਿ ਅਕਸਰ ਆਪਾਂ ਲੋਕ ਦੇਖੇ ਨੇ।
ਮਿਹਨਤ ਤਾਂ ਜੀ ਹੁਣ ਆਇਆ ਹੈ, ਵਿੱਚ ਤਾਂ ਲੈਂਦੇ ਨੇ ਕਿ ਵੱਧ ਵੀ ਪੈਸੇ, ਆਪਾਂ ਤਾਂ ਇਹ ਕਹਿੰਦੇ ਨੇ ਚਲੋ ਗੁੱਜਰ ਇੰਨੇ ਕੁ ਲੈ ਲੈ, ਇੰਨੇ ਕੁ ਲੈ ਲੈ, ਬਸ ਐਂ ਕਰਕੇ ਸਾਰ ਦਿੰਦੇ ਦਿੰਦੇ ਨੇ ਕਿ ਸੌ ਕੁ ਰੁਪਈਆ ਦੇ ਦਿੰਦੇ ਨੇ ਹੁਣ।
ਹੂੰ ਹੂੰ ਠੀਕ ਹੈ।
ਕਿਰਾਈ ਦਾ ਇਹਦਾ।
ਇਹ ਸਾਬੇ ਦਾ ਰੇਟ ਕੀ ਹੈ ਜੀ ਇਹਦਾ?
ਇਹਦਾ ਸੌ ਰੁਪਈਆ।
ਸੌ ਰੁਪਈਆ। ਪਰ ਇੱਕ ਗੱਲ ਹੈ ਵੀ ਅਹ, ਕਹਿ ਲਈਏ ਲੰਮਾ ਸਮਾਂ ਚੱਲਣ ਵਾਲੀ ਚੀਜ਼ ਹੈ ਜੀ।
ਆਹ ਲੰਬਾ ਤਾਂ ਚੱਲਣ ਵਾਲੀ ਇਹ ਚੀਜ਼ ਆ ਕਿ ਸਾਡੀ ਆਹ ਫੱਗਣ ਚਿੱਤ ਅਹ ਚੇਤ ਤੇ ਇਹ ਚੱਲਣਗੇ।
ਹਾਂਜੀ।
ਆ ਕੱਤੇ ਮੱਕਰ ਤੋਂ ਚੱਲ ਪੈਂਦਾ ਕੰਮ ਇਹ।
ਹੂੰ
ਆ ਹੁਣ ਤਾਂ ਇਹ ਫਿਰ ਉਹ ਹੋ ਜਾਂਦਾ ਕਿ ਨਾ ਫਿਰ।
ਸਾਲ ਦੇ ਵਿੱਚ ਕਿੰਨੇ ਮਹੀਨੇ ਚੱਲਦਾ ਜੀ? ਚੱਲ ਜਾਂਦਾ ਪੰਜ ਕੁ ਮਹੀਨੇ ਕੰਮ?
ਆ ਚਾਰ ਚਾਰ ਪੰਜ ਮਹੀਨੇ ਚੱਲ ਜਾਂਦਾ।
ਠੀਕ ਹੈ।
ਗਰਮੀ 'ਚ ਤਾਂ ਹੁੰਦਾ ਨਹੀਂ ਹੈਗਾ, ਵਿੱਚ ਕਰਦੇ ਵੀ ਨੇ ਕਿ ਗਰਮੀ 'ਚ ਆਪਾਂ ਤੋਂ ਨਹੀਂ ਜਾਣੀ ਹੁੰਦਾ ਆਪਾਂ।
ਹੂੰ ਹੂੰ ਜਿਹੜੀ ਸਮਗਰੀ ਹੈ ਬਾਪੂ ਜੀ ਇਹਦੀ, ਕਹਿ ਲਈਏ ਸਟੀਆਂ ਨੇਗੀਆਂ, ਇਹਦੇ ਵਿੱਚ ਖਾਸ ਤੂਤ ਦੀਆਂ ਹੀ ਜਾਂ ਕਿਸੇ ਵੀ ਹੋਰ ਦਰਖਤ ਦੀਆਂ ਚੱਲ ਜਾਂਦੀਆਂ?
ਹੂੰ ਨਾ ਹੋਰ ਨਹੀਂ, ਇਹ ਤੂਤ ਦੀ ਲੱਗਣੀ, ਤੂਤ ਦੀ ਲਾਉਣੇ ਆਪਾਂ ਤਾਂ। ਫਿਰ ਹੁਣ ਆਪਾਂ ਨੂੰ ਹੋਰ ਪਤਾ ਨਹੀਂ ਵੀ ਕਿਹੜੇ ਲਾਉਂਦੇ ਨੇ, ਆਪਾਂ ਤਾਂ ਪਹਿਲਾਂ ਤੋਂ ਇਹੀ ਕੰਮ ਕਰਦੇ।
ਤੇ ਅ, ਕਹਿ ਲਈਏ ਵੀ ਤੂਤ ਵੀ ਹੁਣ ਤਾਂ ਟਾਵੇਂ ਟਾਵੇਂ ਹੁੰਦੇ ਨੇ ਜੀ। ਫਿਰ ਇਹ ਲੱਕੜਾਂ ਪਹਿਲਾਂ ਤਾਂ ਜਾ ਕੇ ਲੈ ਕੇ ਆਉਂਦੇ ਹੋ ਤੁਸੀਂ, ਤੇ ਉਸ ਤੋਂ ਬਾਅਦ ਇਹਨਾਂ ਦੀ ਛਾਂਟਾ ਸਟਾਈ ਕਰਦੇ ਹੋਵੋਗੇ?
ਹਾਂ ਜੀ ਹਾਂ, ਰਾਈਟਰ ਦੇ ਜਾਂਦੇ ਨੇ ਮਾਲਕ, ਜ਼ਿਮੀਂਦਾਰ ਦੇ ਜਾਂਦੇ ਨੇ।
ਠੀਕ ਹੈ।
ਜਿਹੜੇ ਜਿਨ੍ਹਾਂ ਨੇ ਕਰਾਉਣੇ ਨੇ ਟੋਕਰੇ ਕਨਾ, ਉਹ ਦੇ ਜਾਂਦੇ ਨੇ ਛਟੀਆਂ ਟੋਕਰਾਂ ਵਾਲੀਆਂ, ਬਾਕੀ ਇਸੇ ਦੀਆਂ ਆਹ ਸਾਬੇ ਵਾਲੀਆਂ, ਇਹ ਮੈਂ ਕੱਢ ਲੈਣਾ ਸਾਬੇ।
ਹੂੰ ਇਹ ਤੁਸੀਂ ਮਤਲਬ ਜੋ ਬਚਤ ਹੁੰਦੀ ਆ ਤੁਸੀਂ ਆਪਣੀ ਕੱਢ ਲੈਂਦੇ ਹੋ?
ਬਚਤ ਕੱਢ ਦਿਆਂਗੇ ਜੀ।
ਹੂੰ
ਯਾਨੀ ਹੁਣ ਇੱਥੋਂ ਆਹ ਬਾਲਣ ਵਾਲੀਆਂ ਕੱਢ ਲੈਣਾ ਦੇਖਾ ਇਹਦੇ ਚੋਂ, ਇਹਦੇ ਚੋਂ ਕੱਢੀਆਂ ਨੇ।
ਹਾਂਜੀ। ਇਹ ਤੁਹਾਡਾ ਬਾਲਣ ਹੋ ਗਿਆ।
ਆਹ ਤਾਂ ਬਾਲਣ ਹੈ ਇਹ ਤਾਂ, ਇਹ ਤਾਂ ਹੁਣ ਬਾਲਣ ਵਾਲਾ ਹੀ ਆ ਕੰਮ।
ਹਾਂਜੀ।
ਇਹਦੇ ਚੋਂ ਆਹ ਕੱਢੀਆਂ ਨੇ, ਆਹ ਛਟੀਆਂ।
ਆਹ
ਇਹ ਤੁਹਾਡੀ ਬਚਤ ਹੈ, ਇਹਦੇ ਤੋਂ ਸਾਬੇ ਤਿਆਰ ਕਰ ਲੈਂਦੇ ਹੋ?
ਇਹ ਸਾਬੇ ਤਿਆਰ ਕਰਨੇ ਨੇ ਇਹਦੇ ਚ, ਜਾਂ ਇੱਕ ਨਾ ਕਦੀ ਟੋਕਰੀ ਹੋ ਜੂਗੀ, ਹੋਰ ਕੀ ਹੈ।
ਹੂੰ ਅੱਛਾ, ਇਹ ਗੱਲ ਕਰੀਏ ਕੀਮਤ ਦੀ ਤੇ ਸਾਬੇ ਦਾ ਰੇਟ ਤਾਂ ਤੁਸੀਂ ਦੱਸਤਾ ਵੀ ਸੌ ਕੁ ਰੁਪਏ ਦਾ ਵਿਕ ਜਾਂਦਾ, ਲੋਕ ਉਹਦੇ ਵਿੱਚ ਵੀ ਤੋੜ ਮਰੋੜ ਕਰਦੇ ਨੇ ਰੇਟ ਦੇ ਵਿੱਚ।
ਨਾ ਜੀ, ਇਹ ਤਾਂ ਐਤਕੀ ਅਜੇ ਦੇਣ ਲੱਗੇ ਨੇ ਕਿ ਸੌ ਕੁ ਰੁਪਈਆ।
ਹੂੰ
ਨਹੀਂ, ਪਹਿਲਾਂ ਤਾਂ ਕਹਿੰਦੇ ਨੇ ਜੋਰ ਕੋਈ ਲੋ- ਇੰਨੇ ਕੁ ਦੇ ਦਿੰਦੇ ਤੈਨੂੰ, ਵੀਹ ਪੱਚੀ ਕੁ ਰੁਪਈਏ ਦਿੰਦੇ ਸੀਗੇ ਜਦ।
ਹੂੰ ਹੂੰ
ਇਹਦਾ ਐਤਕੀ ਫਿਰ ਮੈਂ ਕਹਿਤਾ, ਮੈਂ ਕਿਹਾ ਮੈਂ ਨਹੀਂ ਭਾਈ।
ਵੀ ਮਿਹਨਤ ਦਾ ਮੁੱਲ ਵੀ ਨਹੀਂ ਮਿਲਦਾ।
ਹਾਂ।
ਤੇ ਆ ਬੜਾ ਟੋਕਰਾ ਜਿਹੜਾ, ਅ, ਟੋਕਰੇ ਕਿੰਨੀ ਤਰ੍ਹਾਂ ਦੇ ਬਣਾਉਂਦੇ ਹੋ, ਪਹਿਲਾਂ ਤਾਂ ਇਹ ਦੱਸੋ, ਸਾਈਜ਼ ਦੇ ਹਿਸਾਬ ਨਾਲ ਬਣਾਉਂਦੇ ਹੋ ਜੀ?
ਟੋਕਰੇ ਤਾਂ ਹਾਂ, ਬਸ ਆਹ ਦੇਖੋ, ਉਹ ਛਟੀਆਂ ਦੇ ਹਿਸਾਬ ਨਾਲ ਬਣਦੇ ਨੇ।
ਹਾਂਜੀ।
ਉਹ ਹੁਣ ਉਹ ਟੋਕਰਾ ਗੋਹੇ ਕੂੜੇ ਵਾਲਾ ਕਰਿਆ ਹੋਇਆ, ਕੱਖਾਂ ਵਾਲਾ ਇਦੂ ਵੱਡਾ ਹੋ ਜਾਊਗਾ।
ਹੂੰ ਹੂੰ ਇਹ ਅ, ਗੇੜਿਆਂ ਦੇ ਹਿਸਾਬ ਨਾਲ ਬਣਾਉਂਦੇ ਹੋ ਕਿ ਜਾਂ
ਨਾ, ਉਹ ਤਾਂ ਹੁਣ ਨਤਾਜੇ ਨਾਲ ਲੱਗ ਜਾਣਾ ਪਤਾ ਵੀ ਐ।
ਅੰਦਾਜ਼ੇ ਨਾਲ? ਕਿਉਂਕਿ ਐਕਸਪੀਰੀਅੰਸ ਬਹੁਤ ਹੋ ਗਿਆ, ਨਿੱਕੀ ਜਿਹੀ ਉਮਰ ਤੋਂ ਤੁਸੀਂ ਕਹਿ ਰਹੇ ਹੋ ਵੀ ਮੈਂ ਬਣਾਉਂਦਾ ਆ ਰਿਹਾ, ਤੇ ਹੁਣ ਤਾਂ ਕਹਿ ਲਈ ਵੀ ਕਾਰੀਗਰੀ ਹੈ ਹੱਥ ਦੀ ਤੁਹਾਡੀ।
ਹਾਂ ਯਾ, ਕਾਰੀਗਰੀ ਹੈ ਹੱਥ ਜਾਣੀ।
ਹੂੰ ਕੀਮਤ ਕਿੰਨੀ ਰੱਖੀ ਹੈ ਜੀ ਅ, ਛੋਟੇ ਟੋਕਰੇ ਦੀ ਕਿੰਨੀ ਆ, ਵੱਡੇ ਦੀ ਕਿੰਨੀ?
ਛੋਟੇ ਟੋਕਰੇ ਦੀ ਹੈਗਾ ਜੀ ਦੋ ਸੌ ਦਾ ਇਹ।
ਹੂੰ
ਜਿਹੜਾ ਵੱਡਾ ਹੈਗਾ ਕੱਖਾਂ ਵਾਲਾ, ਉਹ ਢਾਈ ਤਿੰਨ ਸੌ ਰੁਪਏ ਦਾ ਹੈਗਾ।
ਹੂੰ ਕੰਮ ਕੰਮ ਤੇ ਫਰਕ ਪਿਆ ਬਾਪੂ ਜੀ, ਕਿਉਂਕਿ ਸਮਾਂ ਬੜੀ ਤੇਜ਼ੀ ਦੇ ਨਾਲ ਭੱਜ ਰਿਹਾ, ਤੇ ਕਹਿ ਲਈਏ ਤੁਸੀਂ ਆਪਣੇ ਸਮੇਂ ਦੇ ਵਿੱਚ ਬ- ਬਹੁਤ ਵੱਡੀ ਗਿਣਤੀ ਦੇ ਵਿੱਚ ਵੇਚੇ ਹੋਣਗੇ, ਪਰ ਹੁਣ ਕਿਤੇ ਨਾ ਕਿਤੇ ਫਰਕ ਪਿਆ, ਪਲਾਸਟਿਕ ਆ ਗਿਆ ਜੀ, ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ ਉਹਦਾ?
ਨਾ ਨਾ, ਵੱਡੀ ਗਿਣਤੀ ਚ ਨਹੀਂ ਵੇਚੇ, ਤੂੰ ਤਾਂ ਜੇ ਸਸਤੇ ਵੇਚਦੇ ਰਿਹਾ, ਅਜੇ ਐਤਕੀ ਤਾਂ ਜੇ ਉਹ ਘੱਟ ਹੈਗਾ, ਪਰ ਨਹੀਂ, ਇਹਦਾ ਘਾਟੇ ਭਾਰਤ ਰੱਖੀ ਹੈ।
ਹੂੰ
ਅੱਗੇ ਤਾਂ ਦੋ ਸੌ ਦਾਣੇ ਮਸਾਂ ਦਿੰਦੇ ਸੀਗੇ ਰੋਕ ਲਾ ਕੇ,
ਦਾਣਿਆਂ ਦੇ ਹਿਸਾਬ ਨਾਲ।
ਦਾਣਿਆਂ ਦੇ ਹਿਸਾਬ ਨਾਲ ਇੱਕ ਟੋਕਰੇ ਤੇ ਦੋ ਸੇਰ ਦਿੰਦੇ ਸੀ।
ਹੂੰ
ਹੁਣ ਭਾਈ ਆ ਕਈ ਸਾਲਾਂ ਦੇ ਪੈਸੇ ਪੂਸੇ ਜੇ ਦੇ ਦੇ, ਪੈਸਿਆਂ 'ਚ ਸੌ ਰੁਪਇਆ ਦੇ ਦਿੰਦੇ ਨੇ ਕਰਵਾਈ ਦਾ ਟੋਕਰੇ ਛੋਟੇ।
ਤੇ ਹੁਣ ਪੈਸਿਆਂ 'ਚ ਤਬਦੀਲ ਹੋ ਗਿਆ ਉਹੀ। ਹੂੰ ਬਣਵਾਈ ਦਾ
ਹਾਂ, ਬਣਵਾਈ ਦਾ
ਸੌ ਰੁਪਏ ਇੱਕ ਟੋਕਰੇ ਦਾ।
ਇੱਕ ਟੋਕਰੇ ਦਾ।
ਤੇ ਪਲਾਸਟਿਕ ਆਉਣ ਨਾਲ ਕਿੰਨਾ ਕੁ ਫਰਕ ਪੈ ਗਿਆ ਪਲਾਸਟਿਕ? ਕਿਉਂਕਿ ਪਹਿਲਾਂ ਤਾਂ ਲੋਕ ਇਹੀ ਵਰਤਦੇ ਸੀ, ਗੋਹਾ ਕੂੜਾ ਕਰਦੇ ਸੀ ਤੇ ਅਹ, ਰੋਟੀਆਂ ਦੇ ਲਈ ਸਪੈਸ਼ਲ ਇਹ ਜਿਹੜਾ ਅਹ, ਸਾਬਾ ਇਹ ਤਿਆਰ ਕਰਦੇ ਸੀ, ਇਹ ਤਾਂ ਤੁਹਾਡੇ ਤੋਂ ਕਰਵਾਉਂਦੇ ਸੀ ਵੀ ਰੋਟੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਜਾਂਦੀਆਂ ਸੀ, ਤੇ ਹੁਣ ਲੋਕ ਪਲਾਸਟਿਕ ਦੇ।
ਹਾਂ ਹਾਂ ਜੀ।